ਇਹ ਉਸ ਆਡੀਓ ਮੁਤਾਬਕ ਜੋ ਕੁਝ ਵੀ ਉਹ ਆਡੀਓ 'ਚ ਕਿਹਾ, ਉਹ ਕੁਝ ਹੋ ਰਿਹਾ।
ਹੋ ਰਿਹਾ ਵੀਡੀਓਜ਼ ਆ ਰਹੀਆਂ ਨੇ।
ਇਹ ਦੇਖ ਰਹੇ ਆਪਾਂ। ਮੈਂ ਕਿਹਾ ਮੀਡੀਆ 'ਚ ਕਿਹਾ, ਤੁਸੀਂ ਆਨਲਾਈਨ ਦੇਖ ਰਹੇ, ਸਭ ਕੁਝ ਦੇਖ ਰਿਹਾ, ਜਨਤਾ ਨੂੰ ਦੇਖ ਰਿਹਾ। ਇਹਨੂੰ ਪ੍ਰਧਾਨ ਬਣਾਤਾ, ਇਹਨੂੰ ਵੈਸੇ ਹੀ ਅਨਾਉਂਸ ਕਰ ਦਿਓ,
ਬਾਂਹ ਖੜ ਕੇ ਨਾ ਬਾਂਹ ਖੜੀ ਕਰਕੇ ਕਹਿੰਦੇ ਹੁੰਦੇ ਵੀ ਭਾਈ ਆਹ ਪ੍ਰਧਾਨ ਹੈ, ਬਾਕੀ ਸਾਰੇ ਬੈਠ ਜਾਓ ਆਰਾਮ ਦੇ ਨਾਲ।
ਬਾਂਹ ਫੜ ਕੇ ਕਹਿ ਵੀ ਆਹ ਜਿੱਦਾਂ ਉਹ ਭਲਵਾਨ ਨਹੀਂ ਕੁਸ਼ਤੀ 'ਚ ਘੁਲਣ ਲੱਗੇ, ਬਾਂਹ ਫੜ ਕੇ ਕਹਿੰਦਾ ਵੀ ਇਹ ਜਿੱਤ ਗਿਆ, ਵੀ ਸਿੱਧੀ ਤਾਨਾਸ਼ਾਹੀ।
ਇਹ ਸਿੱਧੀ ਤਾਨਾਸ਼ਾਹੀ ਹੈ ਫਿਰ।
ਇੱਥੋਂ ਸਾਫ਼ ਜ਼ਾਹਰ ਹੁੰਦਾ ਵੀ ਤਾਨਾਸ਼ਾਹੀ ਹੈ। Punjabi 'ਚ ਕਹਿੰਦੇ ਜਿਹੜੇ ਸਾਡੇ Punjabi 'ਚ ਜ਼ਿਆਦਾ ਗੋਲੀ ਕਹਿਣ ਨਾਲੋਂ ਵੀ Punjabi 'ਚ ਕਹਿ ਦਈਏ ਵੀ ਗੁੰਡਾ ਰਾਜ ਕਹਿੰਦੇ, ਠੀਕ ਹੈ ਨਾ?
ਹੂੰ ਗੁੰਡਾ ਰਾਜ।
ਜਿਹੜੇ ਕਿ ਇਹਨਾਂ ਦੇ ਸੀਨੀਅਰ ਮੰਤਰੀ ਕਹਿ ਰਹੇ ਪਿੱਛੇ ਵੀਡੀਓ ਵੀ ਆਡੀਓ ਵੀ ਸਾਰਾ ਕੁਝ ਚੱਲੀਆਂ, ਤੁਸੀਂ ਵਾਰ-ਵਾਰ ਇੱਕੋ ਗੱਲ ਕਹਿਣਾ ਨਹੀਂ ਠੀਕ ਲੱਗਦੀ, ਉਹ ਤੁਸੀਂ ਸਾਰਿਆਂ ਨੇ ਦੇਖੀਆਂ। ਉਹ ਇਹ ਹੈ ਵੀ ਇਹ ਹੁਣ ਧੱਕਾ ਸੀ ਚਲਾਉਣਾ, ਤੁਸੀਂ ਜਿੰਨਾ ਜ਼ੋਰ ਲਾ ਸਕਦੇ ਲਾ ਲਓ।
ਇਹਨਾਂ ਦੇ ਸੁਪਰੀਮੋ ਤਾਂ ਆਪ ਕਹਿੰਦੇ ਨੇ ਵੀ ਭਾਈ ਜਿੰਨੇ ਗੈਂਗਸਟਰ ਨੇ ਪੰਜਾਬ ਛੱਡ ਜਿਓ। ਕੀ ਇਹ ਗੈਂਗਸਟਰਵਾਦ ਤੋਂ, ਕੀ ਇਹ ਘਿਨਾਉਣੀਆਂ ਹਰਕਤਾਂ ਲੁੱਟਾਂ ਖੋਹਾਂ ਤੋਂ ਘੱਟ ਨੇ? ਕਿਸੇ ਦੇ ਪੇਪਰ ਖੋਹ ਲੈਣੇ, ਸ਼ਰੇਆਮ ਪੁਲਿਸ ਨੂੰ ਗਾਈਡ ਕਰਨਾ ਵੀ ਭਾਈ ਐਂ ਕਰਨਾ, ਬੇਸ਼ੱਕ ਕਥਿਤ ਹੈ ਆਡੀਓ, ਪਰ ਜੇ ਸੱਚੀ ਹੋਵੇ ਤਾਂ।
ਉਹਨਾਂ ਦੇ ਫੀਤੀਆਂ ਲੱਥਦੀਆਂ ਤੁਸੀਂ ਦੇਖਿਆ, ਲੋਕੀ ਜੇਲ੍ਹਾਂ 'ਚ ਜਾਂਦੇ ਦੇਖੇ, ਵੀਹ ਵੀਹ ਸਾਲ ਬਾਅਦ ਸਜ਼ਾ ਹੁੰਦੀ ਪਈ, ਸਜ਼ਾ ਤੇ ਹੋ ਰਹੀ ਨਾ।
ਹੂੰ ਹੂੰ
ਮੈਂ ਗੱਲ ਕਰਦਾ ਵੀ ਪੁਲਿਸ ਨੂੰ ਥੋੜ੍ਹਾ ਜਿਹਾ ਆਪਣੇ ਦਾਇਰੇ 'ਚ ਰਹਿ ਕੇ ਕੰਮ ਕਰਨਾ ਚਾਹੀਦਾ, ਜੋ ਜਾਇਜ਼ ਹੈ।
ਸਾਮ ਦਾਮ ਦੰਡ ਭੇਦ ਚੱਲ ਗਿਆ।
ਉਹ ਚੱਲ ਗਿਆ, ਤੁਹਾਡੇ ਸਾਹਮਣੇ ਚੱਲਦਾ ਪਿਆ, ਅਜੇ ਤੇ ਚੱਲੂਗਾ ਹੋਰ, ਅਜੇ ਚਲਾਊਗਾ ਅਜੇ। ਜੇ
ਸੁਖਬੀਰ badal ਦੇ ਵੱਲੋਂ ਅੱਜ ਸਵੇਰ ਦੇ ਸਮੇਂ ਇੱਕ ਆਡੀਓ ਵੀਡੀਓ ਜਨਤਕ ਕੀਤੀ ਜਾਂਦੀ ਹੈ। ਕਥਿਤ ਤੌਰ ਦੇ ਉੱਪਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਪਟਿਆਲੇ ਦੇ ਐਸਐਸਪੀ ਦੀ ਆਡੀਓ ਹੈ, ਜਿਸ ਦੇ ਵਿੱਚ ਵੱਖ-ਵੱਖ ਏਰੀਏ ਦੇ ਅਫਸਰ ਇਸ ਦੇ ਵਿੱਚ ਮੌਜੂਦ ਨੇ। ਧੱਕੇ ਦੀ ਗੱਲ ਹੋ ਰਹੀ ਹੈ ਕਥਿਤ ਆਡੀਓ ਦੇ ਵਿੱਚ, ਪਰ ਜੇਕਰ ਉਹ ਆਡੀਓ ਕਿਸੇ ਪਾਸਿਓਂ ਵੀ ਸੱਚੀ ਹੈ, ਕਿਉਂਕਿ ਉਸ ਨੂੰ ਪੁਲਿਸ ਕਹਿ ਰਹੀ ਹੈ ਕਿ ਇਹ A I ਦੇ ਨਾਲ ਜਨਰੇਟਡ ਹੈ, ਅਸੀਂ ਜਲਦੀ ਉਸ ਵਿਅਕਤੀ ਨੂੰ ਵੀ ਫੜ ਲਵਾਂਗੇ ਜਿਸ ਦੇ ਵੱਲੋਂ ਇਹ ਬਣਾਈ ਗਈ ਹੈ, ਜਨਤਕ ਕੀਤੀ ਗਈ ਹੈ। ਮੇਰੇ ਨਾਲ ਭੁਪਿੰਦਰ ਸਿੰਘ ਗੋਤਰਾ ਹੋਣੀ ਸਾਬਕਾ ਪੁਲਿਸ ਮੁਲਾਜ਼ਮ ਮੌਜੂਦ ਨੇ। ਇਹਨਾਂ ਦੇ ਨਾਲ ਗੱਲਬਾਤ ਕਰਕੇ ਆਪਾਂ ਜਾਣਦੇ ਹਾਂ ਕਿ ਪੁਲਿਸ ਦੀ ਡਿਊਟੀ ਕੀ ਇਹ ਹੁੰਦੀ ਹੈ ਕਿ ਤੁਸੀਂ ਫੜ ਕੇ ਪੇਪਰ ਪਾੜਨੇ ਨੇ? ਕੀ ਪੁਲਿਸ ਦੀ ਡਿਊਟੀ ਇਹ ਹੁੰਦੀ ਹੈ ਵੀ ਭਾਈ ਪ੍ਰੈਮਿਸਿਸ ਦੇ ਅੰਦਰ ਨਾ ਕੁਝ ਵੀ ਹੋਵੇ, ਆਰਓ ਭਾਵੇਂ ਕਿਸੇ ਦੇ ਪੇਪਰ ਰੱਦ ਕਰਾ ਦੇਵੇ, ਪਰ ਜੇ ਕੁਝ ਕਰਨਾ ਤਾਂ ਉਹ ਸੱਤਾ ਦੇ ਵਿੱਚ ਬੈਠੀ ਹੋਈ ਪਾਰਟੀ ਦੇ ਅਫ ਜਿਹੜੇ ਮੰਤਰੀ ਨੇ, ਜਿਹੜੇ ਐਮਐਲਏ ਨੇ, ਜਿਹੜੇ ਅੱਗੇ ਲਾਏ ਹੋਏ ਉਹਨਾਂ ਦੇ ਲੋਕ ਨੇ, ਉਹਨਾਂ ਤੋਂ ਪੁੱਛ ਕੇ ਕਰਨਾ। ਗੋਤਰਾ ਸਾਹਿਬ, ਤਰਾਸਦੀ ਹੈ ਇਹ ਸਾਡੀ ਜਾਂ ਫਿਰ ਪੁਲਿਸ ਦਾ ਕੰਮ ਹੀ ਇਹ ਹੁੰਦਾ ਵੀ ਭਾਈ ਫਾਰਮ ਪਾੜਨੇ ਨੇ, ਜੇ ਕਿਸੇ ਨੇ ਇਲੈਕਸ਼ਨ ਦੇ ਵਿੱਚ ਖੜਨ ਜਾਣਾ ਹੈ, ਜੇਕਰ ਉਹ ਕਿਸੇ ਨੂੰ ਨੁਕਸਾਨ ਪਹੁੰਚਾਉਂਦਾ ਹੈ ਤਾਂ ਉਹਦੇ ਕੰਮ ਆਉਣਾ ਹੈ ਪੁਲਿਸ ਨੇ, ਨਾ ਕਿ ਪੁਲਿਸ ਦਾ ਕੰਮ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਤੇ ਇਹੋ ਜਿਹੇ ਸਮੇਂ ਦੇ ਉੱਪਰ ਸਾਰਾ ਕੁਝ ਸੁੱਖ ਸਬੀਲੀ ਹੋ ਜੇ, ਇਹ ਕੰਮ ਹੈ।
ਇਹ ਗੱਲ ਤੁਸੀਂ ਢਿੱਲੋਂ ਸਾਹਿਬ ਬਹੁਤ ਵਧੀਆ ਕੀਤੀ ਹੈ। ਗੱਲ ਇਹ ਕਿ ਕੁਝ ਦਿਨ ਪਹਿਲਾਂ ਸ਼ਾਇਦ ਮੀਟਿੰਗ ਦੇ ਵਿੱਚ ਤੁਸੀਂ ਸੁਣਿਆ ਹੋਣਾ ਕਿ ਇਹਨਾਂ ਦੇ ਸਿਸੋਦੀਆ ਸਾਹਿਬ ਨੇ ਕਿਹਾ ਸੀ ਵੀ ਆਪਾਂ ਇਲੈਕਸ਼ਨ ਜਿੱਤਣੇ, ਜਾਮ ਦਾਮ ਦੰਡ ਜੋ ਵੀ ਲੱਗੇ ਲਾ।
ਹੂੰ।
ਉਹ ਤੁਹਾਡੇ ਸਾਹਮਣੇ ਹੁਣ ਆ ਰਿਹਾ ਸਾਹਮਣੇ। ਹੁਣ ਇਹ ਕਥਿਤ ਆਡੀਓ ਸਹੀ ਹੈ, ਗਲਤ ਹੈ, ਇਹ ਪੁਲਿਸ ਅਫਸਰਾਂ ਨੇ ਜਾਂ ਸੀਨੀਅਰ ਅਫਸਰਾਂ ਨੇ ਜਾਂ ਕਿਸੇ ਵੀ ਇਹਦੀ ਇਨਕੁਆਇਰੀ ਤੇ ਹੋਣੀ ਬਾਅਦ ਦੇ ਵਿੱਚ।
ਹੂੰ ਪਰ ਉਹਨਾਂ ਨੇ ਤਾਂ ਕਹਿਤਾ ਜੀ ਆਪਣੇ ਵੱਲੋਂ ਟਵੀਟ ਕਰਕੇ, ਅਗਲੇ ਕਹਿੰਦੇ ਭਾਈ A I ਨਾਲ ਜਨਰੇਟਡ ਹੈ, ਬੰਦਾ ਵੀ ਜਲਦੀ ਫੜਾਂਗੇ।
ਉਹ ਉਹਨਾਂ ਨੇ ਕਹਿਤਾ। ਹੁਣ ਗੱਲ ਤੇ ਅੱਜ ਲਾਸਟ ਦਿਨ ਹੈ ਕਾਗਜ਼ ਭਰਨ ਦਾ।
ਹੂੰ
ਮੁੱਖ ਮੰਤਰੀ ਸਾਹਿਬ ਸਾਡੇ ਚਲੇ ਗਏ ਜਾਪਾਨ ਚਲੇ ਗਏ ਦੌਰੇ ਤੇ, ਠੀਕ ਹੈ, ਮੁੱਖ ਮੰਤਰੀ ਦਾ ਪੱਲਾ ਝਾੜ ਹੈਗਾ, ਉਹ ਹੋ ਗਿਆ ਬਰੀ ਵਿੱਚੋਂ ਸਾਫ਼ ਨਿਕਲ ਗਿਆ।
ਹਾਂ ਹਾਂ ਜੀ ਜੀ
ਹੁਣ ਰਹਿ ਗਏ ਮੌਕੇ ਦੀ ਪੁਲਿਸ ਤੇ ਮੌਕੇ ਤੇ ਜਿਹੜੇ ਬਾਕੀ ਉਹਨਾਂ ਦੇ ਜੂਨੀਅਰ ਬਚੇ। ਗੱਲ ਉੱਥੇ ਆ ਗਈ ਵੀ ਕਾਮ ਦਾਮ ਦੰਡ ਜੋ ਵੀ ਲੱਗਣਾ ਉਹਨਾਂ ਨੇ ਲਾ ਦੇਣਾ। ਉਹ ਹੁਣ ਗੱਲ ਪੁਲਿਸ ਤੇ ਆ ਕੇ ਡਿੱਗ ਗਈ। ਪੁਲਿਸ ਦੀ ਕੀ ਆਡੀਓ ਉਹ A I ਵੱਲੋਂ ਬਣਾਈ ਗਈ ਹੈ, ਕੀ ਉਹ ਸਹੀ ਹੈ, ਕੀ ਉਹ ਨਹੀਂ ਗਲਤ, ਪਰ ਉਸ ਆਡੀਓ ਦੇ ਮੁਤਾਬਕ ਜੋ ਅੱਜ ਹਾਲਾਤ ਦੇਖੇ ਜਾ ਰਹੇ ਨੇ ਹੁਣ ਉਸ ਮੌਕੇ, ਇਹ ਉਸ ਆਡੀਓ ਮੁਤਾਬਕ ਜੋ ਕੁਝ ਵੀ ਉਹ ਆਡੀਓ 'ਚ ਕਿਹਾ ਉਹ ਕੁਝ ਹੋ ਰਿਹਾ, ਇਹ ਦੇਖ ਰਹੇ ਆਪਾਂ।
ਹੋ ਰਿਹਾ, ਵੀਡੀਓਜ਼ ਆ ਰਹੀਆਂ ਨੇ।
ਮੈਂ ਕਿਹਾ ਮੀਡੀਆ 'ਚ ਕਿਹਾ, ਤੁਸੀਂ ਆਨਲਾਈਨ ਦੇਖ ਰਹੇ, ਸਭ ਕੁਝ ਦੇਖ ਰਿਹਾ, ਜਨਤਾ ਨੂੰ ਦੇਖ ਰਿਹਾ। ਇੱਥੋਂ ਤੱਕ ਕਿ ਧਰਨਿਆਂ ਤੇ ਦੁਨੀਆ ਆ ਗਈ ਹੈ, ਲੋਕਾਂ ਕੋਲੋਂ ਕਾਗਜ਼ ਖੋਹਦੇ ਹੋਏ ਦਿਖਾ ਰਹੇ, ਦੁਨੀਆ ਭੱਜਦੇ ਲੋਕਾਂ ਨੂੰ ਦਿਖਾ ਰਹੇ ਨੇ। ਇਹਦਾ ਮਤਲਬ ਇਹ ਹੈ ਕਿ ਦੁਨੀਆ ਦੇ ਨਾਲ ਧੱਕਾ ਹੋ ਰਿਹਾ, ਧੱਕੇ ਤੇ ਸਰਕਾਰ ਧੱਕਿਆਂ ਦੇ ਉਤਰ ਆਈ ਹੈ। ਇਸ ਧੱਕਿਆਂ ਨਾਲ ਇਹ ਨਹੀਂ ਹੋ ਸਕਦਾ ਵੀ ਸਰਕਾਰ ਕਹੇ ਵੀ ਅਸੀਂ ਜੇ ਜਿੱਤ ਗਏ, ਉਹ ਤੁਸੀਂ ਉੱਦਾਂ ਹੀ ਕਹਿ ਦਿਓ ਜਨਤਾ ਨੂੰ ਵੀ ਨਹੀਂ ਵੀ ਤੁਸੀਂ ਚੱਲਣਾ ਦਿਓ ਵੋਟਾਂ ਪਾਉਣਾ, ਸਾਰਿਆਂ ਨੂੰ ਪਾ ਦਿਓ, ਸਾਨੂੰ ਪਾ ਦਿਓ ਜੀ ਸਾਰੇ, ਜਾਂ ਵੈਸੇ ਅਨਾਉਂਸ ਕਰ ਦਿਓ ਵੀ ਆ ਜੀ ਹੁਣ ਸੰਮਤੀ ਇਲੈਕਸ਼ਨ ਹੋਣੇ ਜਾਂ ਇਹਨੂੰ ਪ੍ਰਧਾਨ ਬਣਾਤਾ ਇਹਨੂੰ, ਵੈਸੇ ਹੀ ਅਨਾਉਂਸ ਕਰ ਦਿਓ,
ਹੂੰ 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 ਬਾਂਹ ਖੜ ਕੇ ਨਾ, ਬਾਂਹ ਖੜੀ ਕਰਕੇ ਕਹਿੰਦੇ ਹੁੰਦੇ ਵੀ ਭਾਈ ਆਹ ਪ੍ਰਧਾਨ ਹੈ, ਬਾਕੀ ਸਾਰੇ ਬੈਠ ਜਾਓ ਆਰਾਮ ਦੇ ਨਾਲ।
ਬਾਂਹ ਫੜ ਕੇ ਕਹਿ ਦਿਓ ਵੀ ਆਹ ਪ੍ਰਧਾਨ, ਜਿੱਦਾਂ ਉਹ ਭਲਵਾਨ ਨਹੀਂ ਕੁਸ਼ਤੀ 'ਚ ਘੁਲਣ ਲੱਗੇ, ਬਾਂਹ ਫੜ ਕੇ ਕਹਿੰਦਾ ਵੀ ਇਹ ਜਿੱਤ ਗਿਆ, ਵੀ ਸਿੱਧੀ ਤਾਨਾਸ਼ਾਹੀ ਇੱਥੋਂ ਸਾਫ਼ ਜ਼ਾਹਰ ਹੁੰਦਾ ਵੀ ਤਾਨਾਸ਼ਾਹੀ ਹੈ।
ਇਹ ਸਿੱਧੀ ਤਾਨਾਸ਼ਾਹੀ ਹੈ ਫਿਰ।
ਜਿਵੇਂ ਕਿ ਜੋ ਵੀ ਹੋ ਰਿਹਾ ਧੱਕਾ ਜਿੱਦਾਂ ਦਾ ਵੀ ਹੋ ਰਿਹਾ ਜਨਤਾ ਦੇ ਨਾਲ ਹੋ ਰਿਹਾ, ਪਰ ਉਸ ਧੱਕੇ ਦਾ ਰਿਜ਼ਲਟ ਤੇ ਮਾੜਾ ਹੀ ਹੈ ਨਾ।
ਹੂੰ
ਆਫਟਰ ਆਲ ਜਿਹੜਾ ਖਰਚਾ ਹੋ ਰਿਹਾ, ਕੋਈ ਬੰਦੇ ਵਿੱਚ ਉਹੀ ਗੱਲ ਵੀ ਕੋਈ ਬੰਦੇ ਵਿੱਚ ਨਜਾਇਜ਼ ਵੀ ਜਾਇਜ਼ ਨਜਾਇਜ਼ ਵੀ ਜੇਲ੍ਹ 'ਚ ਜਾਣੇ ਅੰਦਰ ਕਰ ਦਿੰਦੇ, ਪਰਚੇ ਦਰਜ ਹੋਣੇ ਨੇ, ਮਾਰ ਕਟਾਈ ਹੋਣੇ, ਕੋਈ ਜ਼ਖਮੀ ਹੋਣੇ, ਕੋਈ ਭੱਜ ਦੌੜ ਹੋਣਾ, ਇਹ ਸਾਰਾ ਕੁਝ ਉਹਦੇ ਵਿੱਚ ਹੋ ਰਿਹਾ।
ਹੂੰ
ਇਹਨਾਂ ਚੀਜ਼ਾਂ ਦਾ ਸਰਕਾਰ ਨੂੰ, ਸਾਡੇ ਅਫਸਰਾਂ ਨੂੰ ਧਿਆਨ ਦੇਣਾ ਚਾਹੀਦਾ, ਨਾ ਕਿ ਸਰਕਾਰ, ਕਿਉਂਕਿ ਸਰਕਾਰ ਤੁਹਾਨੂੰ ਵੀ ਪਤਾ ਵੀ ਆ ਹੁਣ ਸਾਲ ਤੇ ਸਰਕਾਰ ਦਾ ਇੱਕ ਹੀ ਰਹਿ ਗਿਆ ਨਾ, ਮੁੜ ਕੇ ਸਰਕਾਰ ਦੂਜੀ ਆਉਣੀ ਹੈ ਨਾ।
ਹੂੰ
ਇਹ ਤੇ ਤੁਹਾਨੂੰ ਵੀ ਪਤਾ ਵੀ ਸਰਕਾਰ ਉਹ ਲਗਾਤਾਰ ਤੇ ਅੱਜ ਤੱਕ ਸਰਕਾਰ ਕੋਈ ਛੇਤੀ ਕੀਤਾ ਮੈਂ ਦੇਖਿਆ ਨਹੀਂ ਵੀ ਰਹਿ ਜੇ। ਤੇ ਮਾਹੌਲ ਪੰਜਾਬ ਦਾ ਐਡਾ ਕੁ ਖਰਾਬ ਹੋ ਰਿਹਾ, ਹਮੇਸ਼ਾ ਹੀ ਸਾਰੇ ਪਾਸੇ ਹੀ ਤਰਾਸਦੀ ਆ ਰਹੀ, ਕਿਸੇ ਪਾਸੇ ਵੀ ਲਾ ਲਓ, ਜਨਤਾ ਦੀ ਲਾ ਲਓ, ਪੁਲਿਸ ਦੀ ਲਾ ਲਓ, ਹਰ ਪਾਸੇ ਹੀ ਧੱਕਾ ਹੋ ਰਿਹਾ।
ਪਰ ਗੱਲ ਇੱਥੇ ਇਹ ਆ ਜਾਂਦੀ ਹੈ ਵੀ ਭਾਰਤ ਨੂੰ ਇਸ ਇਹ ਕਹਿ ਕੇ ਮਾਣਿਆ ਜਾਂਦਾ ਵੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ। ਹਾਂ, ਨੰਬਰਾਂ ਦੇ ਲਿਹਾਜ਼ ਨਾਲ ਹੋਵਾਂਗੇ ਪਰ ਕੁਆਲਿਟੀ ਦੇ ਹਿਸਾਬ ਨਾਲ ਹੈਗੇ ਆ। ਜਦੋਂ ਆਹ ਤਸਵੀਰਾਂ ਦੇਖਦੇ ਆ, ਜਿਹੜੀ ਕੁਆਲਿਟੀ ਹੈ ਵੀ ਭਾਈ ਇਲੈਕਸ਼ਨਾਂ ਲੋਕਾਂ ਨੂੰ ਇਹ ਫੀਲ ਕਰਾਉਂਦੀਆਂ ਨੇ ਵੀ ਸਾਡਾ ਵੀ ਸੱਤਾ 'ਚ ਹਿੱਸੇਦਾਰੀ ਹੈਗੀ ਹੈ, ਜਦੋਂ ਅਸੀਂ ਇੱਕ ਬਟਨ ਨੱਪਦੇ ਹਾਂ ਜਾ ਕੇ, ਅਸੀਂ ਇੱਕ ਬੈਲਟ ਪੇਪਰ 'ਤੇ ਨਿਸ਼ਾਨ ਲਾਉਂਦੇ ਹਾਂ। ਜਦੋਂ ਉੱਥੇ ਵੀ ਬੰਦੇ ਨੂੰ ਨਾ ਪਹੁੰਚਣ ਦਿੱਤਾ ਜਾਵੇ, ਜਦੋਂ ਉੱਥੇ ਲੜਨ ਵਾਲੇ ਵਿਅਕਤੀਆਂ ਤੱਕ ਨੂੰ ਵੀ ਨਾ ਪਹੁੰਚਣ ਦਿੱਤਾ ਹੋ ਜਾਂਦਾ ਹੋਵੇ, ਪੁਲਿਸ ਖੁਦ ਆਪ ਕਹਿ ਰਹੀ ਹੋਵੇ ਵੀ ਐਮ ਐਲ ਏ ਨੂੰ ਪੁੱਛ ਲਓ ਭਾਈ ਕਿਹਨੂੰ ਰੋਕਣਾ, ਕਿਹਨੂੰ ਨਹੀਂ ਰੋਕਣਾ, ਕਿੱਥੇ ਰੋਕਣਾ, ਉਹ ਅਸੀਂ ਦੱਸ ਦਿੰਨੇ ਆ ਵੀ ਪ੍ਰੈਮਿਸਿਸ ਤੋਂ ਬਾਹਰ ਬਾਹਰ, ਸਰਕਾਰੀ ਬਿਲਡਿੰਗ ਤੋਂ ਬਾਹਰ ਬਾਹਰ ਰੋਕ ਦਿਓ, ਪਰ ਜੇ ਉਹ ਆਪਣੀ ਜੁਰਤ ਵਰਤ ਕੇ ਅੰਦਰ ਵੀ ਆ ਗਿਆ ਤਾਂ ਕੋਈ ਨਾ, ਆਰ ਓ ਨੂੰ ਕਹਿ ਦਿਓ ਵੀ ਪੇਪਰ ਰੱਦ ਕਰਨੇ ਨੇ।
ਇਹ ਡੈਮੋਕ੍ਰੇਸੀ ਦੀ ਕੁਆਲਿਟੀ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ? ਕਿ ਇਹਨੂੰ ਹੀ ਡੈਮੋਕ੍ਰੇਸੀ ਕਹਿੰਦੇ ਨੇ? ਫਿਰ ਇਹਦੇ ਨਾਲੋਂ ਤਾਂ ਤਾਨਾਸ਼ਾਹ ਜਿਹੜੇ ਦੇਸ਼ ਨੇ ਉਹ ਨਹੀਂ ਚੰਗੇ ਜਾਪਦੇ ਵੀ ਇਲੈਕਸ਼ਨਾਂ ਹੋਣ ਹੀ ਨਾ, ਵੀ ਕੰਮ ਹੀ ਨਿਬੜੇ।
ਮੈਂ ਉਹੀ ਕਿਹਾ, ਡੈਮੋਕ੍ਰੇਸੀ ਦਾ ਤਾਂ ਸਿਰਫ ਨਾਂ ਰਹਿ ਗਿਆ ਵੀ ਡੈਮੋਕ੍ਰੇਸੀ ਹੈ ਸਾਡੇ, ਜੋ ਕਿ ਡੈਮੋਕ੍ਰੇਸੀ ਖਤਮ ਹੋ ਚੁੱਕੀ ਹੈ ਇਸ ਵੇਲੇ। Punjabi 'ਚ ਕਹਿੰਦੇ, ਜਿਹੜਾ ਸਾਡੇ Punjabi 'ਚ ਜ਼ਿਆਦਾ ਗੋਲੀ ਕਹਿਣ ਨਾਲੋਂ ਵੀ Punjabi 'ਚ ਕਹਿ ਦਈਏ ਵੀ ਗੁੰਡਾ ਰਾਜ ਕਹਿ ਦਈਏ।
ਹੂੰ, ਗੁੰਡਾ ਰਾਜ,
ਠੀਕ ਹੈ ਨਾ? ਜਿਹੜੇ ਕਿ ਇਹਨਾਂ ਦੇ ਸੀਨੀਅਰ ਮੰਤਰੀ ਕਹਿ ਰਹੇ ਪਿੱਛੇ ਵੀਡੀਓ ਵੀ ਆਡੀਓ ਵੀ ਸਾਰਾ ਕੁਝ ਚੱਲੀਆਂ, ਤੁਸੀਂ ਬਾਰ-ਬਾਰ ਇੱਕੋ ਗੱਲ ਕਹਿਣਾ ਨਹੀਂ ਠੀਕ ਲੱਗਦੀ, ਉਹ ਤੁਸੀਂ ਸਾਰਿਆਂ ਨੇ ਦੇਖੀਆਂ। ਉਹ ਇਹ ਹੈ ਵੀ ਇਹ ਹੁਣ ਧੱਕਾ ਅਸੀਂ ਚਲਾਉਣਾ, ਤੁਸੀਂ ਜਿੰਨਾ ਜ਼ੋਰ ਲਾ ਸਕਦੇ ਲਾ ਲਓ।
ਪਰ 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 ਇੱਥੇ ਇੱਥੇ ਗੋਤਰਾ ਸਾਹਿਬ ਇੱਕ ਗੱਲ ਹੋਰ ਆ ਜਾਂਦੀ ਹੈ, ਤੁਸੀਂ ਬਹੁਤ ਚੰਗਾ ਨੁਕਤਾ ਚੁੱਕਿਆ ਕਿ ਗੁੰਡਾ ਰਾਜ, ਪਰ ਇਹਨਾਂ ਦੇ ਸੁਪਰੀਮੋ ਤਾਂ ਆਪ ਕਹਿੰਦੇ ਨੇ ਵੀ ਭਾਈ ਜਿੰਨੇ ਗੈਂਗਸਟਰ ਨੇ ਪੰਜਾਬ ਛੱਡ ਜਿਓ। ਕੀ ਇਹ ਗੈਂਗਸਟਰਵਾਦ ਤੋਂ, ਕੀ ਇਹ ਘਿਨਾਉਣੀਆਂ ਹਰਕਤਾਂ ਲੁੱਟਾਂ ਖੋਹਾਂ ਤੋਂ ਘੱਟ ਨੇ? ਕਿਸੇ ਦੇ ਪੇਪਰ ਖੋਹ ਲੈਣੇ, ਸ਼ਰੇਆਮ ਪੁਲਿਸ ਨੂੰ ਗਾਈਡ ਕਰਨਾ ਵੀ ਭਾਈ ਐਂ ਕਰਨਾ, ਬੇਸ਼ੱਕ ਕਥਿਤ ਹੈ ਆਡੀਓ, ਪਰ ਜੇ ਸੱਚੀ ਹੋਵੇ ਤਾਂ ਕੀ ਇਹ ਗੁੰਡਾ ਰਾਜ ਤੋਂ ਘੱਟ ਹੈ?
ਮੈਂ ਤਾਂ ਇੱਕੋ ਗੱਲ ਕਹਿ ਤੀ ਨਾ ਸਾਰੀਆਂ ਗੱਲਾਂ ਦੇ ਵੀ ਗੁੰਡਾ ਰਾਜ 'ਚ ਕੋਈ ਕਮੀ ਨਹੀਂ ਰਹਿ ਗਈ। ਹੁਣ ਜਦੋਂ ਦੀ ਇਹ ਸਰਕਾਰ ਬਣੀ, ਪੰਜਾਬ ਦੇ ਵਿੱਚ ਕਿੰਨਾ ਗੈਂਗਸਟਰਵਾਦ ਵਧਿਆ, ਕਿੰਨਾ ਪੰਜਾਬ ਦੇ ਵਿੱਚ ਖੂਨ ਖਰਾਬਾ ਹੋ ਰਿਹਾ, ਕਿੰਨੇ ਮਰਡਰ ਹੋ ਰਹੇ ਆ, ਕਿੰਨੀਆਂ ਲੁੱਟਾਂ ਖੋਹ ਰਹੀਆਂ, ਦਿਨ ਤੋਂ ਦਿਨ ਕੁਛ ਨਾ ਕੋਈ ਵੱਧਦਾ ਜਾ ਰਿਹਾ, ਘਟਦਾ ਨਹੀਂ। ਲੋਕਾਂ ਨੂੰ ਘਰਾਂ ਦੇ ਵਿੱਚੋਂ ਨਿਕਲਣਾ ਔਖਾ ਹੋ ਗਿਆ ਤੇ ਪੁਲਿਸ ਨੂੰ ਸੰਭਾਲਣਾ ਔਖਾ ਹੋ ਗਿਆ। ਹੁਣ ਤੁਸੀਂ ਕਹੋਗੇ ਵੀ ਪੁਲਿਸ ਨੂੰ ਸੰਭਾਲਣਾ ਕਿੱਦਾਂ ਹੋ ਗਿਆ ਤੇ ਲੋਕਾਂ ਨੂੰ ਘਰਾਂ ਚੋਂ ਨਿਕਲਣਾ ਕਿੱਦਾਂ ਔਖਾ ਹੋ ਗਿਆ। ਹੁਣ ਘਰਾਂ ਚੋਂ ਜੇ ਬੰਦਾ ਕੋਈ ਬਾਹਰ ਵੇਲੇ ਕੋਲੇ ਨਿਕਲਦਾ, ਕਿਤੇ ਕੋਈ ਵਾਰਦਾਤ ਹੋ ਜੀ, ਕੋਈ ਐਮਰਜੈਂਸੀ ਜਾਣਾ ਹੀ ਪੈ ਜਾਂਦਾ। ਉੱਥੇ ਖਰਾਬੀ ਇਹ ਹੈ ਕਿ ਪੁਲਿਸ ਨੂੰ ਉੱਥੇ ਸੰਭਾਲਣਾ ਇਹ ਨਾ ਵੀ ਰੋਡ ਤੇ ਤੁਰੇ ਜਾਂਦੇ ਨੂੰ ਕੋਈ ਮਾਰ ਗਿਆ, ਪੁਲਿਸ ਨੂੰ ਹੁਣ ਸੰਭਾਲਣਾ, ਮੰਨ ਲਓ ਇਲਾਕਾ ਇਹ ਮੇਰੇ ਏਰੀਏ 'ਚ ਵਾਰਦਾਤ ਹੋ ਗਈ ਤੇ ਬੰਦਾ ਤੇ ਨਿਕਲ ਜਾਂਦਾ, ਉਦੋਂ ਤੱਕ ਪਟਿਆਲੇ ਲਾਗੇ ਪਹੁੰਚ ਜਾਂਦਾ, ਪੁਲਿਸ ਕੀ ਕਰੂ ਉੱਥੇ? ਫਿਰ ਨੈਚੁਰਲ ਗੱਲ ਪੁਲਿਸ ਨੂੰ ਸੰਭਾਲਣਾ ਔਖਾ ਹੋ ਗਿਆ। ਇਹਨਾਂ ਚੀਜ਼ਾਂ ਨੂੰ ਸੰਭਾਲਣਾ ਬਹੁਤ ਔਖਾ ਹੋ ਗਿਆ। ਇਹਨੂੰ ਜੇ ਅਸੀਂ ਜਨਤਾ ਰਲ ਕੇ ਕੰਟਰੋਲ ਕਰ ਦਈਏ ਤੇ ਜਨਤਾ ਨੂੰ ਆਪਣਾ ਡਰ ਹੁੰਦਾ ਵੀ ਯਾਰ ਸਾਨੂੰ ਨਾ ਕੋਈ ਮਾਰ ਜਾਵੇ, ਜਨਤਾ ਵੀ ਇੱਥੋਂ ਪੈਰ ਪਿੱਛੇ ਖਿੱਚਣ ਲੱਗ ਪਈ। ਇੰਨਾ ਕੁ ਇਸ ਵੇਲੇ ਪੰਜਾਬ ਪੰਜਾਬ ਦੇ ਵਿੱਚ ਕ੍ਰਾਈਮ ਦਾ ਹਾਲ ਬੁਰਾ ਹੋ ਗਿਆ ਕਿ ਮੌਕੇ ਤੇ ਕੁਝ ਐਸ ਐਸ ਐਚ ਓ ਲੱਗਣੇ ਔਖੇ ਹੋ ਗਏ।
ਅੱਛਾ ਗੋਤਰਾ ਸਾਹਿਬ, ਇਹ ਜ਼ਰੂਰ ਦੱਸਿਓ ਕਿ ਇਲੈਕਸ਼ਨਾਂ ਦੇ ਵਿੱਚੋਂ ਆਮ ਲੋਕਾਂ ਦਾ ਭਰੋਸਾ ਤਾਂ ਉੱਠ ਹੀ ਰਿਹਾ ਭਾਈ, ਲੋਕ ਵੋਟਾਂ ਨਹੀਂ ਪਾਉਣ ਜਾਂਦੇ, ਲਗਾਤਾਰ ਪ੍ਰਤੀਸ਼ਤਤਾ ਘਟਦੀ ਜਾਂਦੀ ਹੈ ਵੀ ਭਾਈ ਵੋਟ ਹੀ ਨਹੀਂ ਪਾਉਣ ਗਏ ਲੋਕ। ਪਰ ਦੂਸਰੇ ਪਾਸੇ ਜਿਹੜੇ ਲੜਦੇ ਨੇ ਚੋਣਾਂ, ਜਿਹੜੇ ਲੰਬੇ ਸਮੇਂ ਤੋਂ ਲੜਦੇ ਆਏ ਨੇ, ਕਈ ਦਸ ਦਸ ਵਾਰ ਵੀ ਐਮ ਐਲ ਏ ਬਣ ਗਏ ਨੇ, ਭਰੋਸਾ ਤਾਂ ਉਹਨਾਂ ਦਾ ਵੀ ਨਹੀਂ ਇਸ ਹਿਸਾਬ ਨਾਲ ਜਾਪਦਾ। ਫਿਰ ਜੇ ਤੁਸੀਂ ਇਸ ਤਰੀਕੇ ਦੇ ਨਾਲ ਪੇਪਰ ਖੋਹ ਕੇ, ਪ੍ਰੈਸ਼ਰ ਪਾ ਕੇ, ਇਲੈਕਸ਼ਨ ਕਮਿਸ਼ਨ ਨੂੰ ਵਰਤ ਕੇ ਹੀ ਵੋਟਾਂ ਕਰਾਉਣੀਆਂ ਨੇ, ਫਿਰ ਤਾਂ ਇਹ ਸਾਬਤ ਹੋ ਗਿਆ ਨਾ ਵੀ ਤੁਹਾਡਾ ਵੀ ਉਸ ਸਿਸਟਮ ਦੇ ਵਿੱਚ ਕੋਈ ਬਹੁਤਾ ਭਰੋਸਾ ਨਹੀਂ ਹੈਗਾ, ਤੁਸੀਂ ਆਪਣੇ ਹਿਸਾਬ ਨਾਲ ਹੀ ਚਲਾਉਣਾ ਚਾਹੁੰਦੇ ਹੋ। ਆਮ ਆਦਮੀ ਪਾਰਟੀ ਦੀ ਪੰਜਾਬ 'ਚ ਆਪਾਂ ਇਹ ਹਾਲਤ ਦੇਖ ਰਹੇ ਹਾਂ, ਕੇਂਦਰ 'ਚ ਮੋਦੀ ਹੋਣਾ ਦੀ ਦੇਖ ਰਹੇ ਹਾਂ ਵੀ ਉਹਨਾਂ ਤੇ ਇਲਜ਼ਾਮ ਲੱਗਦੇ ਨੇ ਵੀ ਇਲੈਕਸ਼ਨ ਕਮਿਸ਼ਨ ਨੂੰ ਵਰਤ ਲੈਂਦੇ ਨੇ। ਫਿਰ ਫਰਕ ਕੀ ਰਹਿ ਗਿਆ ਇਹਨਾਂ ਸੱਤਾ ਦੇ ਵਿੱਚ ਬੈਠੇ ਹੋਏ ਲੋਕਾਂ ਨੂੰ ਜਦੋਂ ਉਸ ਸਿਸਟਮ 'ਚ ਭਰੋਸਾ ਨਹੀਂ ਹੈ, ਤਾਂ ਆਮ ਲੋਕ ਉਸ 'ਚ ਭਰੋਸਾ ਕਿਵੇਂ ਕਰਨ? ਕੀ ਇਹਨਾਂ ਨੂੰ ਆਪਣੇ ਕੰਮ ਤੇ ਨਹੀਂ ਯਕੀਨ ਜਾਂ ਫਿਰ ਉਸ ਸਿਸਟਮ ਤੇ ਨਹੀਂ ਭਰੋਸਾ ਜਿਹਦੇ ਵਿੱਚੋਂ ਵੋਟਾਂ ਪੈ ਕੇ ਇਹਨਾਂ ਨੇ ਚੁਣਿਆ ਜਾਣਾ ਹੁੰਦਾ? ਗੱਲ ਕੀ ਹੈ, ਕੰਮ ਦੀ ਕਮੀ ਹੈ ਜਾਂ ਫਿਰ ਭਰੋਸੇ ਦੀ ਕਮੀ ਹੈ?
ਮੈਂ ਨਾ ਇੱਕ ਛੋਟੀ ਜੀ ਐਗਜ਼ਾਮਪਲ ਦੇਣਾ ਤੁਹਾਨੂੰ।
ਹੂੰ।
ਪੰਜਾਬ ਨੂੰ ਪਹਿਲਾਂ ਕਹਿੰਦੇ ਸੀ ਪੰਜ ਦਰਿਆਵਾਂ ਦੀ ਧਰਤੀ, ਫੇਰ ਕਹਿੰਦੇ ਸੀ ਛੇਵਾਂ ਦਰਿਆ ਜੀ ਨਸ਼ਿਆਂ ਦੇ ਆ ਗਿਆ, ਠੀਕ ਹੈ।
ਧਰਤੀ, ਹਾਂਜੀ,
ਹੁਣ ਸੱਤਵਾਂ ਦਰਿਆ ਚੁਟਕਲਿਆਂ ਦਾ ਆ ਗਿਆ।
ਹਾਂ,
ਕੱਲੇ ਚੁਟਕਲਾ ਚਲਾਇਆ ਜਿਹੜਾ ਸੁਣਾਇਆ ਸਰਕਾਰ ਨਹੀਂ ਚੱਲਣੀ, ਕਿਉਂਕਿ ਜਨਤਾ ਜਿਹੜੀ ਬੜੀ ਸਿਆਣੀ ਹੋ ਗਈ ਹੈ।
ਹਾਂ,
ਜੇ ਜਨਤਾ ਵੋਟ ਪਾਉਣ ਨਹੀਂ ਜਾਵੇਗੀ ਤੇ ਜਨਤਾ ਦਾ ਪਤਾ ਕਿੱਦਾਂ ਲੱਗੇਗਾ? ਜੇ ਜਨਤਾ ਵੋਟ ਪਾਉਣ ਨਹੀਂ ਜਾਂਦੀ, ਇੱਥੋਂ ਸਾਫ਼ ਜ਼ਾਹਰ ਹੁੰਦਾ ਕਿ ਜਨਤਾ ਤੁਹਾਡੇ ਕੰਮਕਾਰ ਤੇ ਖੁਸ਼ ਨਹੀਂ ਹੈ।
ਹੂੰ।
ਠੀਕ ਹੈ ਨਾ ਗੱਲ? ਦੂਜੀ ਗੱਲ, ਜੇ ਕੋਈ ਪਾਣ ਜਾਂਦਾ ਵੀ ਹੈ, ਉਹਨੂੰ ਜ਼ਬਰਦਸਤੀ ਉਹ ਕੋਈ ਵੋਟਾਂ ਪਵਾਈਆਂ ਜਾਂਦੀਆਂ, ਧੱਕੇ ਨਾਲ ਬਦਮਾਸ਼ੀ ਕੀਤੀ ਜਾਂਦੀ ਹੈ ਵੀ ਚੁੱਕ ਕੇ ਲਿਆ ਜਾਂਦਾ ਜਾਂ ਵੋਟਾਂ ਪਵਾਈਆਂ ਜਾਣੀਆਂ, ਹੁਣ
ਜਾਂ ਫਿਰ ਕਹਿ ਲਈ ਲਾਲਚ ਦੇ ਦਿੱਤਾ ਜਾਂਦਾ, ਚੀਜ਼ਾਂ ਦਿੱਤੀਆਂ ਜਾਂਦੀਆਂ।
ਜਾਂ ਲਾਲਚ ਜਾਂ ਲਾਲਚ ਦੇ ਦਿੱਤਾ ਜਾਂਦਾ। ਪਰ ਸਾਡੇ ਪੰਜਾਬੀਆਂ ਨੂੰ ਇਹਦੇ ਬਾਰੇ ਗੌਰ ਕਰਨੀ ਚਾਹੀਦੀ, ਐਡੀ ਛੇਤੀ ਲਾਲਚ ਵਿੱਚ ਨਾ ਉਹ ਦੇਣਗੇ। ਕੀ ਲਾਲਚ ਤੁਹਾਨੂੰ? ਦੋ ਹਜ਼ਾਰ ਰੁਪਈਆ, ਪੰਜ ਹਜ਼ਾਰ ਰੁਪਈਆ ਦੇ ਦੇਣਗੇ, ਮੁੜ ਕੇ ਪੰਜ ਸਾਲ ਤੁਹਾਡੀ ਬਾਤ ਨਹੀਂ ਪੁੱਛਣੀ ਕਿਸੇ ਨੇ, ਤੁਹਾਡਾ ਹਾਲ ਨਹੀਂ ਸੁਣਨਾ ਕਿਸੇ ਨੇ।
ਹੂੰ
ਜਿਵੇਂ ਕਿ ਹੁਣ ਹੁੰਦਾ ਪਿਆ ਸਰਕਾਰਾਂ ਦੇ, ਚੁਟਕਲੇ ਸੁਣਾ ਕੇ ਸਰਕਾਰਾਂ ਨੇ ਸਾਰਾ ਕੁਝ ਕਰਤਾ। ਸਰਕਾਰਾਂ ਜਿਹੜੀ ਸਰਕਾਰ ਮੌਕੇ ਦਾ ਮੁੱਖ ਮੰਤਰੀ ਇੱਕ ਆਮ ਜਨਤਾ ਦੀ ਆਵਾਜ਼ ਹੀ ਨਹੀਂ ਸੁਣਦਾ। ਆਮ ਜਨਤਾ ਦੀ ਆਵਾਜ਼ ਕਿਸੋਂ ਸੁਣਦਾ? ਸਿਰਫ ਤੁਹਾਡੇ ਰਾਹੀਂ।
ਹੂੰ
ਜੇ ਆਪਾਂ ਕਹੀਏ ਵੀ ਜਨਤਾ ਜਾ ਕੇ ਉੱਥੇ ਫਰਿਆਦ ਕਰ ਲੇ ਵੀ ਮੁੱਖ ਮੰਤਰੀ ਨੂੰ ਦੱਸਦੇ, ਨਹੀਂ ਦੱਸੀ ਜਾਂਦੀ।
ਹੂੰ
ਜਿਹਦੀ ਕਿ ਇੱਕ ਤੁਹਾਨੂੰ ਮੈਂ ਹੋਰ ਮਿਸਾਲ ਦੇ ਦੇਣਾ ਕਿ ਕਰਨਲ ਬਾਠ ਵਾਲੇ ਮਾਮਲੇ ਦੇ ਵੀ ਪਟਿਆਲੇ ਦਾ ਮਾਮਲਾ, ਉਹ ਵੀ ਪਟਿਆਲੇ ਦਾ ਹੀ ਮਾਮਲਾ ਸੀ।
ਪਟਿਆਲੇ ਦੀ ਪੁਲਿਸ ਬਹੁਤ ਨਾਮਣਾ ਖੱਟਦੀ ਹੈ ਇਸ ਸਾਰੇ ਮਾਮਲੇ ਦੇ ਵਿੱਚ, ਕਦੀ ਇਨਕਾਊਂਟਰ ਕਰ ਦਿੱਤਾ ਹੈ, ਕਦੀ ਕਰਨਲ ਬਾਠ ਵਰਗਿਆਂ ਨੂੰ ਝੰਬ ਕੇ ਕਹਿਤਾ ਵੀ ਭਾਈ ਤੇਰਾ ਖਾਤਮਾ ਹੀ ਹੈ, ਕਦੀ ਕੁਝ ਤੇ ਕਦੀ ਕੁਝ। ਇਹ ਪਟਿਆਲੇ ਦੇ ਏਰੀਏ ਦੇ ਵਿੱਚ ਹੀ ਪਠਾਨ ਮਾਜਰਾ ਉਹਨਾਂ ਦਾ ਏਰੀਆ ਪੈਂਦਾ, ਉਹ ਤਾਂ ਨਿਕਲ ਗਏ ਆਸਟ੍ਰੇਲੀਆ, ਉਹਨਾਂ ਨੂੰ ਤਾਂ ਫੜਿਆ ਨਹੀਂ ਗਿਆ। ਇਹ ਪਟਿਆਲਾ ਪੁਲਿਸ ਫੀਤੀਆਂ ਲਵਾਉਣ ਚ ਅੱਗੇ ਕਿਉਂ ਹੈ ਸਾਰਿਆਂ ਤੋਂ?
ਫੀਤੀਆਂ ਲੱਗੀਆਂ ਤਾਂ ਨਹੀਂ ਵੀ ਲੱਥਣਗੇ ਜ਼ਰੂਰ ਜੇ ਇਹੋ ਜਿਹਾ ਕੰਮ ਰਿਹਾ, ਕਿਉਂਕਿ ਜੇ ਸਰਕਾਰ ਆਫਟਰ ਆਲ ਕੋਈ ਬਚਾਅ ਵਾਲੀ ਸਰਕਾਰ ਵੀ ਤੇ ਆਉਣੀ ਹੈ ਨਾ।
ਹੂੰ
ਜੇ ਬਦਲਾਅ ਦੁਨੀਆ ਚਾਹੁੰਦੀ, ਜੇ ਬਦਲਾਅ ਲਿਆ ਕੇ ਤੀਜਾ ਫੇਰ ਬਦਲ ਵੀ ਹੋ ਸਕਦਾ, ਤੇ ਗਾਂਹ ਸਰਕਾਰ ਜਿਹੜੀ ਜਨਤਾ ਕੋਈ ਨਿਆਣੀ ਨਹੀਂ, ਅਗਲਿਆਂ ਨੇ ਦੂਜਾ ਵੀ ਬਦਲਾਅ ਫਿਰ ਲਿਆਉਣਗੇ। ਫਿਰ ਉਹਦੇ ਵਿੱਚ ਪੁਲਿਸ ਨੂੰ ਜਿਹੜੀਆਂ ਫੀਤੀਆਂ ਲੱਗਦੀਆਂ ਦੇਖਣੀਆਂ ਕਿ ਲੱਥਦੀਆਂ ਦੇਖਦੇ ਆ।
ਹੂੰ
ਮੈਂ ਕਹਿੰਦਾ ਵੀ ਫਿਰ ਪਤਾ ਲੱਗ ਜੂ। ਨਹੀਂ ਤੇ ਪੁਰਾਣੇ ਤੁਸੀਂ ਦੇਖਿਆ ਚੁਰਾਸੀ ਦੇ ਹਾਲ ਦੇ ਵਿੱਚ ਜੋ ਕੁਝ ਹੋਇਆ, ਉਹਨਾਂ ਦੇ ਫੀਤੀਆਂ ਲੱਥਦੀਆਂ ਤੁਸੀਂ ਦੇਖਿਆ, ਲੋਕੀ ਜੇਲ੍ਹਾਂ 'ਚ ਜਾਂਦੇ ਦੇਖੇ, ਵੀਹ ਵੀਹ ਸਾਲ ਬਾਅਦ ਸਜ਼ਾ ਹੁੰਦੀ ਪਈ, ਸਜ਼ਾ ਤੇ ਹੋ ਰਹੀ ਨਾ।
ਹੂੰ ਹੂੰ
ਮੈਂ ਗੱਲ ਕਰਦਾ ਵੀ ਪੁਲਿਸ ਨੂੰ ਥੋੜ੍ਹਾ ਜਿਹਾ ਆਪਣੇ ਦਾਇਰੇ 'ਚ ਰਹਿ ਕੇ ਕੰਮ ਕਰਨਾ ਚਾਹੀਦਾ ਜੋ ਜਾਇਜ਼ ਹੈ, ਚਾਹੇ ਮੌਕੇ ਦਾ ਕੋਈ ਅਫਸਰ ਹੋਏ, ਚਾਹੇ ਐਸਐਸਪੀ ਹੋਏ, ਚਾਹੇ ਡੀਆਈਜੀ, ਈਵਨ ਕਿ ਮੈਂ ਡੀਜੀਪੀ ਸਾਹਿਬ ਨੂੰ ਵੀ ਇਹ ਗੱਲ ਕਹਿਣਾ ਕਿ ਸਾਰੀ ਆਪਣੀ ਪੁਲਿਸ ਨੂੰ, ਐਸਐਸਪੀ ਨੂੰ, ਸਾਰਿਆਂ ਨੂੰ ਇਸ ਗੱਲ ਨੂੰ ਸਮਝਾ ਕੇ ਕਿਹਾ ਜਾਵੇ ਕਿ ਆਪਣੇ ਦਾਇਰੇ 'ਚ ਰਹਿ ਕੇ ਜੋ ਤੁਹਾਡੀ ਡਿਊਟੀ ਉਹ ਕੰਮ ਕਰੋ, ਨਾ ਕਿ ਸਰਕਾਰ ਦੇ ਕਹਿਣ ਤੇ ਕਰੋ।
ਹਾਂ
ਸਰ
ਆਖਰੀ ਮੇਰਾ ਛੋਟਾ ਜਿਹਾ ਆਖਰੀ ਸਵਾਲ ਹੈ ਗੋਤਰਾ ਸਾਹਿਬ ਕਿ ਪੁਲਿਸ ਕਿਸੇ ਦੇ ਵੀ ਧੱਕੇ ਇੰਨੀ ਛੇਤੀ ਕਿਵੇਂ ਚੜ ਜਾਂਦੀ ਹੈ, ਖਾਸ ਤੌਰ ਤੇ ਜਿਹੜਾ ਸੱਤਾ 'ਚ ਹੁੰਦਾ ਹੈ? ਸੱਤਾ 'ਚ ਬੇਸ਼ੱਕ ਕੋਈ ਪਾਰਟੀ ਹੈ, ਪਰ ਤੁਹਾਡਾ ਕੰਮ ਤਾਂ ਪੁਲਿਸਿੰਗ ਕਰਨਾ ਹੈ ਨਾ, ਤੁਹਾਡਾ ਕੰਮ ਤਾਂ ਜਾਨ ਮਾਲ ਦੀ ਰਾਖੀ ਕਰਨਾ ਹੈ ਨਾ।
ਅਸੀਂ ਕਦੋਂ ਤੋਂ ਇਸ ਤਰੀਕੇ ਦੇ ਨਾਲ ਗੁਲਾਮ ਹੋ ਗਏ ਆ ਵੀ ਪੁਲਿਸ ਲੈਂਦੀ ਹੈ ਸਰਕਾਰ ਸਰਕਾਰੀ ਤਨਖਾਹ, ਪਰ ਕੰਮ ਕਿਸੇ ਪਾਰਟੀ ਦੇ ਲਈ ਕਰਦੀ ਹੈ? ਇਹ ਕਿਵੇਂ ਪੋਸੀਬਲ ਹੈ? ਪੁਲਿਸ ਦਾ ਧੱਕੇ ਚੜ ਜਾਣਾ ਕਦੋਂ ਤੋਂ ਸ਼ੁਰੂ ਹੋਇਆ ਸੀ? ਕਿਹੜੇ ਰਾਜ 'ਚ ਸ਼ੁਰੂ ਹੋਇਆ ਸੀ? ਆਪਾਂ ਅਕਾਲੀਆਂ ਕਾਂਗਰਸੀਆਂ ਨੂੰ ਬਰੀ ਨਹੀਂ ਕਰਦੇ, ਕੀਤਾ ਇਹਨਾਂ ਨੇ ਵੀ ਉਹੀ ਕੁਝ ਹੈ, ਪਰ ਕਦੋਂ ਤੋਂ ਸ਼ੁਰੂ ਹੋਇਆ ਪੁਲਿਸਿੰਗ ਦਾ ਇਹ ਹਾਲ?
ਮੈਂ ਤੇ ਜਦੋਂ ਦੀ ਹੋਸ਼ ਸੰਭਾਲੀ ਹੈ ਨਾ, ਦੇਖਦੇ ਆਏ ਆ, ਚੱਲਦਾ ਸੀ ਸਰਕਾਰਾਂ ਦਾ ਧੱਕਾ ਚੱਲਦਾ ਸੀ, ਇਹ ਗੱਲ ਨਹੀਂ ਵੀ ਨਹੀਂ ਚੱਲਦਾ ਸੀ।
ਹਾਂਜੀ, ਹਾਂ,
ਕਾਂਗਰਸ ਦੁੱਧ ਧੋਤੀ ਨਹੀਂ ਆਪਾਂ ਕਹਿ ਦਈਏ ਜਾਂ ਅਕਾਲੀ ਦੁੱਧ ਧੋਤੇ ਨੇ।
ਅਕਾਲੀ ਤੋਂ ਤੋਤੇ ਨੇ।
ਤੇ ਤੀਜੀ ਗੱਲ ਇਹਨਾਂ ਦੀ, ਪਰ ਜੋ ਇਹਦੇ ਵਿੱਚ ਦੇਖਿਆ ਨਾ ਧੱਕਾ, ਮੈਂ ਉਹਨਾਂ ਸਰਕਾਰਾਂ 'ਚ ਨਹੀਂ ਦੇਖਿਆ।
ਹਾਂ,
ਠੀਕ ਹੈ, ਜਨਤਾ ਨੂੰ ਸਰਕਾਰ ਮਿਲਦੀ ਵੀ ਸੀ, ਭਗਵੰਤ ਮਾਨ ਮੁੱਖ ਮੰਤਰੀ ਸੀ, ਜਨਤਾ ਨੂੰ ਮਿਲਦਾ ਵੀ ਸੀ, ਸੁਣਦਾ ਵੀ ਸੀ। ਦੂਜਾ ਆਪਣਾ ਸੁਖਬੀਰ ਆਪਣਾ badal ਸਾਹਿਬ, ਉਹ ਜਨਤਾ ਨੂੰ ਸੁਣਦਾ ਵੀ ਸੀ, ਮਿਲਦਾ ਵੀ ਸੀ। ਉਸ ਤੋਂ ਪਹਿਲਾਂ ਕੈਪਟਨ ਵੀ ਲਾ ਲਓ ਜਾਂ ਦੂਜੀ ਸਰਕਾਰਾਂ ਵੀ ਲਾ ਲਓ, ਮਿਲਦੀਆਂ ਸੀ, ਜਨਤਾ ਦੀ ਆਵਾਜ਼ ਸੁਣਦੀ ਸੀ, ਦੁੱਖ ਤਕਲੀਫ ਸੁਣਦੇ ਸੀ, ਪਰ ਇੰਨਾ ਧੱਕਾ ਨਹੀਂ ਜਿੰਨਾ ਇਹ ਦੇਖ ਰਹੇ ਹਾਂ। ਫਿਰ ਇਹ ਧੱਕਾ ਕਰਨ ਤੋਂ ਪਹਿਲਾਂ ਹੀ ਮੀਡੀਆ 'ਚ ਕਹਿ ਰਹੇ ਨੇ ਜੀ ਅਸੀਂ ਜੋ ਤਰੀਕਾ ਵਰਤਣਾ ਸੀ ਸਰਕਾਰ ਜਿੱਤਣੀ, ਅਸੀਂ ਵੋਟਾਂ ਜਿੱਤਣੀਆਂ ਜੀ। ਤੇ ਇੱਥੋਂ ਸਾਫ਼ ਜ਼ਾਹਰ ਹੁੰਦਾ ਵੀ ਧੱਕਾ ਇਹਨਾਂ ਨੇ ਚਲਾਉਣਾ ਹੀ।
ਸਾਮ ਦਾਮ ਦੰਡ ਭੇਦ ਚੱਲ ਗਿਆ,
ਉਹ ਚੱਲ ਗਿਆ, ਤੁਹਾਡੇ ਸਾਹਮਣੇ ਚੱਲਦਾ ਪਿਆ, ਅਜੇ ਤੇ ਚੱਲੂਗਾ ਹੋਰ, ਅਜੇ ਚਲਾਊਗਾ ਅਜੇ।
ਚੱਲੂਗਾ
ਜੇ ਜਦੋਂ ਫਾਈਨਲ ਇਲੈਕਸ਼ਨ ਹੋਣਗੇ ਉਦੋਂ ਚਲਾਉਣਗੇ, ਸਾਰਾ ਤਰੀਕਾ ਵਰਤਣਗੇ, ਲੋਕਾਂ ਨੂੰ ਅੰਦਰ ਵੀ ਦੇਣਗੇ, ਬੰਦ ਵੀ ਕਰਨਗੇ, ਕਈਆਂ ਦੀ ਆਵਾਜ਼ ਜਿਹੜੀ ਦੱਬਣਗੇ ਵੀ, ਇਹ ਸਾਰਾ ਕੁਝ ਕਰਨਗੇ।
ਜੀ। ਹੂੰ ਹੂੰ ਪੁਲਿਸ ਮੁਲਾਜ਼ਮਾਂ ਨੂੰ ਕੀ ਸੁਨੇਹਾ ਹੈ ਤੁਹਾਡਾ ਇਸ ਸਾਰੇ ਦੇ ਵਿੱਚ?
ਪੁਲਿਸ ਮੁਲਾਜ਼ਮਾਂ ਨੂੰ ਮੈਂ ਮੇਰਾ ਹੱਥ ਜੋੜ ਕੇ ਬੇਨਤੀ ਹੈ, ਮੇਰੇ ਵੀਰੋ, ਸਰਕਾਰ ਦਾ ਰਹਿ ਗਿਆ ਇੱਕ ਸਾਲ ਤੇ ਤੁਸੀਂ ਪੰਗਾ ਐਵੇਂ ਲੈ ਕੇ ਤੇ ਮੁੜ ਕੇ ਇਹ ਜਿਹੜਾ ਸੰਭਾਲਣਾ ਬੜਾ ਔਖਾ, ਇਹ ਜਿਹੜਾ ਖਲਾਰਾ ਪਿਆ ਨਾ, ਇਹਨੂੰ ਇਕੱਠਾ ਕਰਨਾ ਬੜਾ ਔਖਾ ਹੁੰਦਾ। ਜੋ ਤੁਹਾਡੇ ਦਾਇਰੇ 'ਚ ਕੰਮ ਰਹਿੰਦਾ ਉਹੀ ਹੀ ਕਰੋ। ਵੱਧ ਤੋਂ ਵੱਧ ਤੁਹਾਡੀ ਬਦਲੀ ਹੋ ਸਕਦੀ ਹੈ, ਇਸ ਤੋਂ ਇਲਾਵਾ ਹੋਰ ਤੁਹਾਡਾ ਕੁਝ ਨਹੀਂ ਕਰਨਾ। ਸਸਪੈਂਡ ਕਰ ਦੇਣਗੇ, ਕੱਲ੍ਹ ਤੋਂ ਕਰ ਦੇਣਗੇ ਸਸਪੈਂਡ, ਤੁਹਾਡੀ ਬਦਲੀ ਜ਼ਰੂਰ ਹੋ ਸਕਦੀ ਹੈ, ਤਨਖਾਹ ਨਹੀਂ ਤੁਹਾਡੀ ਬੰਦ ਹੋਣੀ। ਸੋ ਮੇਰੇ ਮੇਰੀ ਤੇ ਇੱਕ ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਦਾਇਰੇ 'ਚ ਹੀ ਕੰਮ ਕਰੋ ਤੇ ਨਾ ਇਹਨਾਂ ਦੇ ਗੇੜੇ 'ਚ ਆਇਓ ਤੇ ਨਾ ਧੱਕਾ ਕਿਸੇ ਨਾਲ ਕਰਿਓ, ਕਿਉਂਕਿ ਅੱਜ ਕੱਲ੍ਹ ਮੀਡੀਆ ਇੰਨਾ ਕੁ ਹਾਈਲਾਈਟ ਹੋਇਆ ਹੈ ਕਿ ਹਰ ਚੀਜ਼ ਨੋਟ ਕਰਦਾ।
ਜੀ।
ਜੇ ਤੁਸੀਂ ਕਦੇ ਇਲਾਕੇ ਦੇ ਵਿੱਚ ਜਾਂਦੇ ਹੋ, ਲੋਕਾਂ ਦੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦਾ, ਹਰ ਜਗ੍ਹਾ ਤੁਸੀਂ ਕੈਦ ਹੋ ਜਾਂਦੇ ਹੋ।
ਕਹਿ ਦੋ।
ਸੋ ਇਹਨਾਂ ਗੱਲਾਂ ਦਾ ਧਿਆਨ ਰੱਖਿਓ। ਮੈਂ ਜ਼ਿਆਦਾ ਨਾ ਕੁਛ ਕਹਿੰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਇਹ ਵਾਰਸ ਭਰਾਵਾਂ ਦੇ ਗਾਣੇ ਦੀ ਲਾਈਨ ਹੈ ਕਿ ਬੋਤਲ ਲਈ ਵੋਟ ਨਾ ਵੇਚੋ, ਨਸ਼ੇ ਨੇ ਲੈ ਜਾਣਾ ਹੈ, ਇੱਕ ਗਲਤੀ ਨਾਲ ਦੇਸ਼ ਨੇ ਬੁੱਚਣਾ ਬਸ ਪੈ ਜਾਣਾ ਹੈ। ਬੇਸ਼ੱਕ ਉਹਨਾਂ ਦੇ ਗੀਤ ਦੀ ਇਹ ਲਾਈਨ ਸੀ, ਪਰ ਅੱਜ ਦੇ ਸਮੇਂ 'ਚ ਇਹ ਸੱਚਾਈ ਜਾਪਦੀ ਹੈ। ਬੁੱਚੜਾਂ ਵਰਗਾ ਵਤੀਰਾ ਉਹਨਾਂ ਲੋਕਾਂ ਦਾ ਹੋ ਚੁੱਕਿਆ ਹੈ ਜਿਹੜੇ ਸੱਤਾ 'ਚ ਬੈਠੇ ਹੋਏ ਨੇ। ਸਿਰਫ ਤੇ ਸਿਰਫ ਵੋਟਾਂ ਲੈਣ ਦੀ ਖਾਤਰ, ਚੋਣਾਂ ਜਿੱਤਣ ਦੀ ਖਾਤਰ, ਵਿਰੋਧੀਆਂ ਨੂੰ ਢਾਉਣ ਦੀ ਖਾਤਰ ਉਹ ਉਹ ਹੱਥਕੰਡੇ ਵਰਤੇ ਜਾਂਦੇ ਨੇ ਜਿਹੜੇ ਆਮ ਤੌਰ ਤੇ ਐਂ ਜਾਪਦਾ ਕਿ ਜਿਸ ਜਿਹੜੀਆਂ ਚੀਜ਼ਾਂ ਅਸੀਂ ਕਿਸੇ ਵੀ ਹੱਦ ਤੇ ਜਾ ਕੇ ਨਹੀਂ ਕਰ ਸਕਦੇ, ਉਹ ਆਮ ਚੋਣਾਂ ਜਿੱਤਣ ਲਈ ਕਰ ਲਈਆਂ ਜਾਂਦੀਆਂ ਨੇ। ਸਥਿਤੀ ਡਾਵਾਂਡੋਲ ਹੈ। ਜਿੱਥੇ ਕਿਹਾ ਜਾਂਦਾ ਹੈ ਕਿ ਭਾਈ ਇਹ ਧਰਤੀ ਗੁਰੂਆਂ ਪੀਰਾਂ ਦੀ ਹੈ, ਉੱਥੇ ਜਿਹੜੇ ਸਾਮ ਧਾਮ ਤੰਦ ਦੰਡ ਭੇਤ ਦਿੱਲੀ ਤੋਂ ਆ ਕੇ ਲੋਕ ਚਲਾ ਰਹੇ ਨੇ, ਉਹ ਸਾਰਿਆਂ ਦੇ ਸਾਹਮਣੇ ਨੇ। ਸਥਿਤੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਭੁਪਿੰਦਰ ਸਿੰਘ ਗੋਤਰਾ, ਸਾਬਕਾ ਪੁਲਿਸ ਮੁਲਾਜ਼ਮ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਵਿਚਾਰ, ਰਾਏ, ਟਿੱਪਣੀਆਂ ਤੁਸੀਂ ਆਪਣੀਆਂ ਜ਼ਰੂਰ ਸਾਂਝੇ ਕਰਿਓ। ਜੁੜੇ ਰਹੋ Punjabi radio Punjabi U T V U S A ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।